ਮੇਰੇ ਜਾਣ ਤੋਂ ਪਹਿਲਾਂ ਮੇਰੀ ਜਾਤ ਪਹੁੰਚ ਗਈ ਸੀ, ਮੈਂ ਕਿਸ ਜਾਤ ਦਾ ਉੱਥੇ। ਉਹ ਗੁਰਦੁਆਰਾ ਜਿੱਥੇ ਸਰਬੱਤ ਦਾ ਭਲਾ ਮੰਗਦੇ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ, ਉਸ ਗੁਰਦੁਆਰੇ 'ਚ ਇੱਕ ਖਾਸ ਕਮਿਊਨਿਟੀ ਦੇ ਖਿਲਾਫ ਅਰਦਾਸ ਹੋ ਗਈ, ਜਿਹਨੇ ਜੀਰੀ ਵੱਢਣ ਦੇ, ਝੋਨਾ ਲਾਉਣ ਦੇ ਜਾਂ ਵੱਢਣ ਦੇ ਵੱਧ ਪੈਸੇ ਮੰਗ ਲਏ ਸੀ। ਦਲਿਤ ਕਵਿਤਾ ਕਿਉਂ ਕਹਿੰਦੇ ਤੁਸੀਂ? ਉਹ ਮੈਂ ਕਿਹਾ ਯਾਰ, ਜੇ ਬ੍ਰਾਹਮਣ ਸਾਹਿਤ ਹੋ ਸਕਦਾ, ਗੁਰਮਤਿ ਸਾਹਿਤ ਹੋ ਸਕਦਾ, ਇਹ ਕਿਉਂ ਨਹੀਂ ਹੋ ਸਕਦਾ? ਗੱਲਾਂ ਬਹੁਤ ਗੰਭੀਰ ਹੈ ਤੇ ਮੇਰੀ ਐਡੀ ਅਪਰੋਚ ਨਹੀਂ, ਮਤਲਬ ਮੈਂ ਕੁਝ ਗੱਲਾਂ ਜਿਹੜੀਆਂ ਹੁਣ ਤੱਕ ਪੜ੍ਹੀਆਂ ਸਿੱਖੀਆਂ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ। ਮੈਂ ਉਸ ਇਲਾਕੇ ਤੋਂ ਆਉਣਾ, ਉਸ ਇਲਾਕੇ ਨਾਲ ਸੰਬੰਧ ਰੱਖਦਾ ਜਿੱਥੇ ਆਦਿ ਧਰਮ ਲਹਿਰ ਦੇ ਪੈਰ ਲੱਗੇ। ਮੈਂ ਉਸ ਥਾਂ ਤੋਂ ਆ ਰਿਹਾ, ਮੇਰਾ ਪਿੰਡ ਉੱਥੇ ਹੈ ਜਿੱਥੇ ਮੰਗੂ ਰਾਮ ਮੁੱਗੋਵਾਲੀਆ ਨੇ ਲੀਕ ਖਿੱਚ ਕੇ ਇੱਕ ਲਹਿਰ ਜਿਹੜੀ ਸੀ, ਜਿਹੜਾ ਬੰਦਾ ਗਦਰ ਲਹਿਰ ਦੀ ਸਰਗਰਮ ਟੀਮ ਦਾ ਹਿੱਸਾ ਰਿਹਾ ਹੋਵੇ ਤੇ ਉਸ ਮੂਵਮੈਂਟ ਦੇ ਵਿੱਚ ਰਹਿ ਕੇ ਉਹਨੂੰ ਆਪਣੇ ਹੀਣੇ ਹੋਣ ਦਾ, ਆਪਣੇ ਊਣੇ ਹੋਣ ਦਾ, ਆਪਣੇ ਜਾਤ ਦਾ ਮਿਹਣਾ ਮਿਲਿਆ ਹੋਵੇ ਤੇ ਉਹ ਸਾਨ ਫਰਾਂਸਿਸਕੋ ਦੇ ਉਸ ਅਗਾਂਹਵਧੂ ਲੋਕਾਂ ਦੀ ਸੰਗਤ ਵਿੱਚ ਜਿਨ੍ਹਾਂ 'ਚ ਲਾਲਾ ਹਰਦਿਆਲ ਹੈ, ਸਾਡੇ ਇਲਾਕੇ ਦਾ ਗਦਰੀ ਬਾਬਾ ਹਰਨਾਮ ਸਿੰਘ ਟੁੰਡੀਲਾਟ ਹੈ, ਕਰਤਾਰ ਸਿੰਘ ਸਰਾਭਾ ਆ, ਤੇ ਜਿੱਥੇ ਉਹਨੂੰ ਸਫੋਕੇਸ਼ਨ ਉੱਥੇ ਰਹਿੰਦਿਆਂ ਹੋਈ ਹੋਵੇ, ਉਸ ਨਾਇਕ ਨੂੰ ਯਾਦ ਕਰਦਾ ਮੈਂ ਆਪਣੀ ਗੱਲ ਸ਼ੁਰੂ ਕਰਦਾ। ਇਹਦੇ ਨਾਲ ਇੱਕ ਹੋਰ, ਮੈਂ ਹੁਸ਼ਿਆਰਪੁਰ ਦੇ ਨਾਲ ਇੱਕ ਛੋਟਾ ਪਿੰਡ ਹੈ ਬਸੀ ਕਿੱਕਰਾਂ, ਉੱਥੋਂ ਦੇ ਦੂਜੇ ਨਾਇਕ ਜਿਹਦਾ ਮੈਂ ਨਾਂ ਲੈਣਾ ਚਾਹੁੰਦਾ, ਉਹ ਸੰਤ ਰਾਮ ਬੀਏ ਆ, ਜਿਨ੍ਹਾਂ ਦੀ ਜਨਮ ਸ਼ਤਾਬਦੀ ਇਸੇ ਸਾਲ ਹੈ। ਉਹਨਾਂ ਨੇ ਆਪਣੀ ਜੀਵਨੀ ਮੇਰਾ ਜੀਵਨ ਸੰਘਰਸ਼ ਵਿੱਚ ਲਿਖਿਆ ਕਿ ਜਦੋਂ ਅੰਬੇਦਕਰ ਹੋਣਾਂ ਨੂੰ ਉਹਨਾਂ ਨੇ ਜਾਤ ਪਾਤ ਤੋੜਕ ਮੰਡਲ ਦੇ ਲਈ ਪਹਿਲੀ ਵਾਰ ਬੁਲਾਇਆ ਤੇ ਜਿਹੜੀ ਕਿਤਾਬ ਜਾਤ ਪਾਤ ਦਾ ਬੀਜ ਨਾਸ਼ ਆ, ਉਹ ਸਿਰਜਣਾ ਜਿਹੜੀ ਸਾਡੇ ਕੋਲ ਪਹੁੰਚੀ ਹੈ, ਉਹਦਾ ਆਧਾਰ, ਉਹਦਾ ਸੰਕੇਤ, ਉਹਦਾ ਮੁੱਢ ਜਿਹੜਾ ਆ, ਉਹ ਜਾਤ ਪਾਤ ਤੋੜੋ ਮੰਡਲ ਰਾਹੀਂ ਉਦੋਂ ਬੱਝਿਆ ਜਦੋਂ ਇਸ ਸਬਜੈਕਟ ਤੇ, ਇਸ ਟੌਪਿਕ ਤੇ ਡਾਕਟਰ ਬੀ ਆਰ ਅੰਬੇਦਕਰ ਹੋਣਾਂ ਨੇ ਉੱਥੇ ਭਾਸ਼ਣ ਲਈ ਲਾਹੌਰ ਆਉਣਾ ਸੀ, ਜਿਹੜਾ ਹੋ ਨਹੀਂ ਸਕਿਆ, ਪਰ ਕਿਤਾਬ ਵੀ ਕਿਤਾਬੀ ਰੂਪ 'ਚ ਸਾਡੇ ਕੋਲ ਅੱਜ ਦਸਤਾਵੇਜ਼ ਦੇ ਰੂਪ 'ਚ ਮੌਜੂਦ ਹੈ। ਸੋ ਇਹ ਦੱਸਣ ਦਾ ਸੀ ਕਿ ਦੁਆਬਾ ਉਹ ਧਰਤੀ ਹੈ ਜਿੱਥੇ ਦੋਨੇ ਹੀ ਲਹਿਰਾਂ ਜਿਹੜੀਆਂ ਪੈਦਾ ਹੋਈਆਂ, ਦੋਨਾਂ ਲਹਿਰਾਂ ਦੇ ਨਾਇਕ ਜਿਹੜੇ ਆ ਉਹ 20 ਕਿਲੋਮੀਟਰ ਦੇ ਏਰੀਏ 'ਚ ਆ, ਇੱਕੋ ਸਕੂਲ ਦੇ, ਬਜਵਾੜਾ ਸਕੂਲ ਦੇ ਦੋਨੇ ਵਿਦਿਆਰਥੀ ਆ, ਮੰਗੂਵਾਲੀਆ, ਇਸੇ ਤਰ੍ਹਾਂ ਹੀ ਸੰਤ ਰਾਮ ਬੀਏ ਇੱਕੋ ਹੀ ਸਕੂਲ 'ਚ ਪੜ੍ਹੇ ਆ, ਇੱਕੋ ਤਰ੍ਹਾਂ ਦੀ ਉਹਨਾਂ ਨੇ ਪਰੇਸ਼ਾਨੀ ਝੱਲੀ ਆ।
ਸੰਤ ਰਾਮ ਬੀਏ ਥੋੜ੍ਹਾ ਜਿਹਾ ਕਿਉਂਕਿ ਬੈਕਵਰਡ ਕਲਾਸ ਨਾਲ ਸੰਬੰਧ ਹੈ, ਉਹਨੂੰ ਥੋੜ੍ਹੀਆਂ ਪਰੇਸ਼ਾਨੀਆਂ ਸਮਾਜਿਕ ਤੌਰ ਤੇ ਨਹੀਂ ਉਸ ਤਰ੍ਹਾਂ ਝੱਲੀਆਂ, ਆਰਥਿਕ ਦਬਾਅ ਵੀ ਬਹੁਤੇ ਨਹੀਂ ਸੀ, ਪਰ ਮੁੱਗੋਵਾਲੀਏ ਲਈ ਦੋਨੇ ਸਮੱਸਿਆਵਾਂ ਜਿਹੜੀਆਂ ਇੱਕੋ ਜਿਹੀਆਂ ਸੀ, ਇੱਕੋ ਰੂਪ 'ਚ ਉਹਨੇ, ਵਿਕਰਾਲ ਰੂਪ 'ਚ ਉਹਨੇ ਪੇਸ਼ ਕੀਤੀਆਂ। ਤੇ ਸਭ ਤੋਂ ਜਿਹੜੀ ਨਮੋਸ਼ੀ ਵਾਲੀ ਗੱਲ ਹੈ, ਮੈਂ ਲਾਸਟ ਦੇ ਦਿਨਾਂ ਵਿੱਚ ਜਦੋਂ ਬਾਬਾ ਬਿਲਗਾ ਜੀ ਢਿੱਲੇ ਸੀਗੇ ਤੇ ਕਈ ਵਾਰ ਉਹ ਗੱਲ ਕਰਦੇ ਰੋ ਪੈਂਦੇ ਸੀ, ਮਤਲਬ ਜਾਤ ਪਾਤ ਦੇ ਪ੍ਰਬੰਧ ਬਾਰੇ ਗੱਲ ਕਰਦੇ ਹੋਏ ਰੋ ਪੈਂਦੇ ਸੀ। ਦੇਸਰਾਜ ਕਾਲੀ ਗਵਾਹ ਆ ਇਸ ਗੱਲ ਦਾ ਕਿ ਉਹਨਾਂ ਕੋਲ ਇਹ ਬਹੁਤ ਵਾਰ ਉਹਨਾਂ ਨੂੰ ਡਿਕਟੇਸ਼ਨ ਲੈਂਦੇ ਤੇ ਜਦੋਂ ਕਾਸਟ ਦੇ ਮਸਲੇ ਤੇ ਆਉਂਦੇ ਸੀ ਤੇ ਉਹਨਾਂ ਨੂੰ ਅੱਖਾਂ ਵਿੱਚ ਬੜੀ ਉਦਾਸੀ ਤੇ ਨਿਰਾਸ਼ਾ ਹੁੰਦੀ ਸੀ ਉਹਨਾਂ ਦੇ ਵਿੱਚ ਵੀ ਇਹ ਪ੍ਰਬੰਧ ਲਈ ਅਸੀਂ ਆਪਣੀਆਂ ਉਮਰਾਂ ਲਾਤੀਆਂ, ਇੰਨੀਆਂ ਲੰਬੀਆਂ ਜੇਲ੍ਹਾਂ ਭੋਗੀਆਂ, ਦੇਸ਼ ਦੀ ਆਜ਼ਾਦੀ ਲਈ ਅਸੀਂ ਕੀ ਖੱਟਿਆ। ਸਾਹਿਤ ਵਿੱਚ ਜਿਹੜੀ ਪੇਸ਼ਕਾਰੀ ਹੈ ਦਲਿਤ ਦੀ, ਉਹਦੇ ਬਾਰੇ ਮੈਂ ਲੰਬੀ ਗੱਲ ਨਾ ਵੀ ਕਰਾਂ ਤੇ ਮੈਂ ਇੱਕ ਪ੍ਰਸੰਗ ਸੁਣਾ ਦਿੰਦਾ। ਮੈਂ ਗੁਰਦਿਆਲ ਸਿੰਘ ਹੁਣਾਂ ਦਾ ਨਾਵਲ ਪਰਸਾ ਪੜ੍ਹ ਰਿਹਾ ਸੀ। ਪਰਸਾ ਨਾਵਲ ਪੜ੍ਹਦਿਆਂ ਜਿਹੜੇ ਨੈਕਸਲੀ ਨੌਜਵਾਨ ਹੈ, ਯੁੱਗ ਪਲਟਾਉਣ ਲਈ ਰੁੱਝੇ ਹੋਏ, ਉਹ ਮੀਟਿੰਗ ਕਰ ਰਹੇ ਆ ਪਰਸੇ ਦੇ ਘਰੇ। ਬੜੀਆਂ ਪਲੈਨਿੰਗਸ ਹੋ ਰਹੀਆਂ ਦੇਸ਼ ਨੂੰ ਬਦਲਣ ਦੀਆਂ, ਦੁਨੀਆ ਨੂੰ ਬਦਲਣ ਦੀਆਂ। ਤੇ ਸਵੇਰ ਜਾਣ ਵੇਲੇ ਇੱਕ ਪਾਤਰ ਦੂਜੇ ਨੂੰ ਪੁੱਛਦਾ, ਜਿਹਦੇ ਪਰਸੇ ਨੂੰ ਪੁੱਛਦਾ, ਪਰਸੇ ਦੇ ਮੁੰਡੇ ਨੂੰ, ਵੀ ਰਾਤ ਜਿਹੜਾ ਬੰਦਾ ਆਪਣਾ ਟਹਿਲ ਸੇਵਾ ਕਰ ਰਿਹਾ ਸੀ ਚਾਹ ਪਾਣੀ ਦਾ, ਉਹ ਕੌਣ ਸੀ? ਉਹ ਕਹਿੰਦਾ ਉਹ ਆਪਣਾ ਸੀਰੀ ਸੀ। ਤੇ ਕਹਿੰਦਾ ਵੀ ਆਪਾਂ ਉਹਨੂੰ ਵਿੱਚ ਕਿਉਂ ਨਹੀਂ ਬਿਠਾ ਲਿਆ? ਜਿਹੜੀਆਂ ਆਪਾਂ ਗੱਲਾਂ ਸਾਰੀਆਂ ਕੀਤੀਆਂ, ਆਪਾਂ ਉਹਨਾਂ ਬਾਰੇ ਗੱਲਾਂ ਕਰ ਰਹੇ ਸੀ। ਕਹਿੰਦਾ ਫਿਰ ਕੰਮ ਕੌਣ ਕਰਦਾ? ਹੁਣ ਜਿਹੜਾ ਪੰਜਾਬੀ ਵਿੱਚ ਪੇਸ਼ਕਾਰੀ ਇਦਾਂ ਹੋਈ ਹੋਆ ਦਲਿਤ ਪਾਤਰ ਦੀ ਮੱਧਕਾਲ ਤੋਂ ਹੁਣ ਤੱਕ ਇਸ ਤਰ੍ਹਾਂ ਦੀ ਹੋਈ ਹੋਆ ਵੀ ਜਿਨ੍ਹਾਂ ਬੰਦਿਆਂ ਦੀਆਂ ਗੱਲਾਂ ਕੀਤੀਆਂ ਗਈਆਂ, ਜਿਨ੍ਹਾਂ ਬਾਰੇ ਕੀਤੀਆਂ ਗਈਆਂ, ਉਹ ਘਟਨਾ ਦਾ ਹਿੱਸਾ ਨਹੀਂ ਬਣ ਸਕੇ, ਉਹ ਉਸ ਤਰ੍ਹਾਂ ਪੇਸ਼ ਨਹੀਂ ਹੋ ਸਕੇ। ਜਿਸ ਤਰ੍ਹਾਂ ਭਾਰਤੀ ਫਿਲਮਾਂ ਵਿੱਚ ਨਾ ਪੰਜਾਬੀ ਕਿਰਦਾਰ ਪਹਿਲਾਂ ਪੇਸ਼ ਹੁੰਦਾ ਸੀ ਮਜ਼ਾਕੀਆ ਰੂਪ ਵਿੱਚ, ਬੱਲੇ ਬੱਲੇ ਦੇ ਰੂਪ 'ਚ, ਇਸੇ ਤਰ੍ਹਾਂ ਹੀ ਦਲਿਤ ਪਾਤਰ ਜਿਹੜੇ ਆ ਉਹ ਪੇਸ਼ ਹੋਏ ਆ। ਈਵਨ ਵਾਰਸ ਦੀ ਹੀਰ ਵਿੱਚ ਵੀ ਜਿਹੜਾ ਇੱਕ ਪ੍ਰਸੰਗ ਹੈ ਜਿੱਥੇ ਉਹ ਖੱਤਰੀਆਂ ਦੇ ਮੁੰਡੇ ਦੇ, ਚੂੜ੍ਹੇ ਦੇ ਮੁੰਡੇ ਨਾਲ ਘੁਲਣ ਦੀ ਗੱਲ ਕਰਦਾ, ਉਹ ਇਸੇ ਤਰ੍ਹਾਂ ਦੇ ਪ੍ਰਸੰਗ। ਇਸੇ ਤਰ੍ਹਾਂ ਹੋਰ ਪ੍ਰਸੰਗ ਹੈ, ਜੇ ਆਧੁਨਿਕ ਸਾਹਿਤ 'ਚੋਂ ਦੇਖਿਆ ਜਾਵੇ ਤਾਂ ਮੈਂ ਬਹੁਤ ਸਾਲ ਇੱਕ ਕਵਿਤਾ ਪੜ੍ਹਾਈ ਬਾਬਾ ਧਨੀ ਰਾਮ ਚਾਤ੍ਰਿਕ ਹੁਣਾਂ ਦੀ, ਜਿਹਦੇ 'ਚ ਸੁਰਗੀ ਜਿਊੜਿਆ ਕਵਿਤਾ ਦਾ ਨਾਂ ਹੈ। ਤੇ ਉਹ ਸੁਰਗੀ ਜਿਊੜਾ ਆਪਣੇ ਆਪ ਨੂੰ ਇਸ ਤਰ੍ਹਾਂ ਸਮਝਦਾ ਵੀ ਬਹੁਤ ਆਰਥਿਕ ਤੰਗੀਆਂ 'ਚ ਰਹਿ ਕੇ, ਆਰਥਿਕ ਦਬਾਅ 'ਚ ਰਹਿ ਕੇ ਵੀ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਸਮਝਦਾ ਤਾਂ ਤਖਤੇ ਤੌਸ ਤੇ ਬੈਠਾ ਹੋਇਆ ਆਪਣੇ ਘਰ 'ਚ ਆਣ ਕੇ। ਹੁਣ ਜੇ ਇਹ ਸਿਖਾ ਰਿਹਾ ਹੋਵੇ ਸਾਹਿਤ ਸਾਨੂੰ ਸਰਬੱਤ ਦਾ ਜਾਂ ਸ਼ੁਕਰ ਕਰਨ ਵਾਲੀ ਗੱਲ, ਤੇ ਉਹ ਦਲਿਤ ਸਾਹਿਤ ਨਹੀਂ ਹੋ ਸਕਦਾ। ਦਲਿਤ ਸਾਹਿਤ ਨਹੀਂ ਸਿਖਾਉਂਦਾ ਵੀ ਤੁਸੀਂ ਜੋ ਹੋ ਰਿਹਾ ਉਹਨੂੰ ਇਸ ਕਰਕੇ ਭਾਣਾ ਮੰਨਣ ਵਾਂਗੂ ਮੰਨ ਲਓ, ਇਸ ਤਰ੍ਹਾਂ ਨਹੀਂ ਕਰਦਾ। ਇਸ ਤਰ੍ਹਾਂ ਹੀ ਜੱਟੀਆਂ ਦਾ ਗੀਤ ਕਵਿਤਾ ਮੋਹਨ ਸਿੰਘ ਦੀ ਮੈਂ ਕਈ ਸਾਲ ਛੋਟੀਆਂ ਜਮਾਤਾਂ ਨੂੰ ਪੜ੍ਹਾਈ, ਉਦੋਂ ਵੀ ਲੱਗਦਾ ਸੀ ਵੀ ਇਹ ਸੁਰ ਜਿਹੜੀ ਇਹ ਦਲਿਤ ਸਾਹਿਤ ਦੀ ਸੁਰ ਨਹੀਂ ਹੋ ਸਕਦੀ, ਨਹੀਂ ਹੋ ਸਕਦੀ।
ਲਾਲ ਸਿੰਘ ਦਿਲ ਕਹਿੰਦਾ ਵੀ ਕਿਸੇ ਕਵਿਤਾ ਦੇ ਹਵਾਲੇ 'ਚ ਕਹਿ ਰਿਹਾ ਕਿ ਜਿਹੜੀ ਸਾਡੇ ਤਾਂ ਮੁਰਦੇ ਵੀ ਜਿਹੜੇ ਆ ਉਹ ਇਕੱਠੇ ਨਹੀਂ, ਮੈਨੂੰ ਪਿਆਰ ਕਰਦੀ ਪਰ ਜਾਤ ਕੁੜੀਏ, ਵੀ ਸਾਡੇ ਤਾਂ ਜਿਹੜੇ ਵਡੇਰੇ ਉਹ ਮੁਰਦੇ ਵੀ ਸਾਂਝੇ ਨਹੀਂ ਸਾੜਦੇ, ਸਿਵੇ ਵੱਖਰੇ ਵੱਖਰੇ ਪਿੰਡ 'ਚ। ਤਰਨ ਤਾਰਨ ਦੇ ਇੱਕ ਪਿੰਡ 'ਚ 13 ਗੁਰਦੁਆਰੇ, ਉਹਨਾਂ ਉਸੇ ਇੱਕ ਹੋਰ ਪਿੰਡ ਦੇ ਵਿੱਚ 11 ਸ਼ਮਸ਼ਾਨ ਘਾਟ ਵੱਖਰੇ ਵੱਖਰੇ। ਇਹ ਸਾਡਾ ਪਿੰਡ ਦਾ। ਜਦੋਂ ਅਸੀਂ ਇਹ ਕਹਿ ਦਿੰਦੇ, ਮੈਨੂੰ ਕੱਲ੍ਹ ਕਿਸੇ ਨੇ ਕਿਹਾ ਵੀ ਪੰਜਾਬ ਵਿੱਚ ਜਾਤ ਪਾਤ ਨਹੀਂ ਹੈਗੀ, ਮੈਨੂੰ ਕਹਿ ਰਿਹਾ ਬੰਦਾ ਇਹ ਬੜੀ ਸਾਂਝੀਵਾਲਤਾ ਬੜਾ, ਤੁਸੀਂ ਐਵੇਂ ਹੀ ਬਸ ਰੌਲਾ ਪਾ ਦਿੰਦੇ। ਮੈਂ ਕਿਹਾ ਯਾਰ ਪੰਜਾਬ ਵਿੱਚ ਨਹੀਂ ਹੈਗੀ। ਮੇਰੇ ਘਰ ਦੇ ਨਾਲ ਗੁਰਦੁਆਰਾ, ਮੇਰੇ ਪਿੰਡ 'ਚ ਗੁਰਦੁਆਰਾ ਘਰ ਦੇ ਨਾਲ ਹੈ, ਮੇਰੇ ਬਜ਼ੁਰਗ ਉੱਥੇ ਉਹਦੀ ਜ਼ਮੀਨ ਤੇ ਬਣਿਆ ਹੋਇਆ ਜਿਹੜਾ। ਉਸ ਗੁਰਦੁਆਰੇ 'ਚ ਇੱਕ ਅਰਦਾਸ ਹੋ ਗਈ ਇੱਕ ਖਾਸ ਕਮਿਊਨਿਟੀ ਦੇ ਖਿਲਾਫ। ਉਹ ਗੁਰਦੁਆਰਾ ਜਿੱਥੇ ਸਰਬੱਤ ਦਾ ਭਲਾ ਮੰਗਦੇ, ਸਵੇਰੇ ਸ਼ਾਮ ਅਰਦਾਸ ਹੁੰਦੀ ਹੈ, ਉਸ ਗੁਰਦੁਆਰੇ 'ਚ ਇੱਕ ਖਾਸ ਕਮਿਊਨਿਟੀ ਦੇ ਖਿਲਾਫ ਅਰਦਾਸ ਹੋ ਗਈ, ਜਿਹਨੇ ਜੀਰੀ ਵੱਢਣ ਦੇ, ਝੋਨਾ ਲਾਉਣ ਦੇ ਜਾਂ ਵੱਢਣ ਦੇ ਵੱਧ ਪੈਸੇ ਮੰਗ ਲਏ ਸੀ ਵੀ ਇਹਨਾਂ ਦਾ ਬਾਈਕਾਟ ਕਰਦਾ। ਇਹ ਗੁਰਦੁਆਰੇ 'ਚ ਅਰਦਾਸ ਹੋ ਗਈ। ਸੋ ਜਿਹੜੀ ਬਾਹਰਲੀ ਦਿੱਖ ਸਾਡੀ ਆ ਉਹ ਅਜੀਬ ਕਿਸਮ ਦੀ ਸਾਹਿਤ ਵਿੱਚ ਪੇਸ਼ਕਾਰੀਆਂ ਕਿੱਦਾਂ ਹੁੰਦੀਆਂ। ਸਾਡੇ ਬਹੁਤ ਵੱਡੇ ਕਹਾਣੀਕਾਰ ਹੋਣਾਂ ਨੇ ਦੋ ਕਹਾਣੀਆਂ ਦਲਿਤ ਜੀਵਨ ਬਾਰੇ ਲਿਖੀਆਂ। ਇੱਕ 11 ਸਾਲ ਪਹਿਲਾਂ ਲਿਖੀ ਤੇ ਇੱਕ ਰੀਸੈਂਟਲੀ 2 ਸਾਲ ਬਾਅਦ ਲਿਖੀ। ਉਹਦੇ ਚੋਂ ਦਲਿਤ ਪਾਤਰ ਜਿਹੜਾ ਆ, ਕਹਾਣੀਕਾਰ ਜਿਹੜਾ ਨਾਇਕ ਆ, ਉਹ ਬੰਦਾ ਏਡੀ ਮਨੋ ਮਾਨਸਿਕ ਸੰਕਟ ਦਾ ਸ਼ਿਕਾਰ ਆ ਵੀ ਲਾਸਟ ਤੇ ਜਾ ਕੇ ਉਹ ਆਪਣੇ ਪਰਿਵਾਰ ਦੇ ਜੀਆਂ ਦਾ ਕਤਲ ਕਰਦਾ। ਹੁਣ ਜਿਹੜਾ ਇੱਕ ਸਧਾਰਨ ਬੰਦਾ, ਮਤਲਬ ਉਹ ਕੀ ਦਲਿਤ ਪਾਤਰ ਮਾਨਸਿਕ ਤੌਰ ਤੇ ਬਿਮਾਰ ਪਾਤਰ ਹੈ? ਦਲਿਤ ਸਮਾਜ 'ਚ ਜਿਹੜੇ 85% ਰਹਿਣ ਵਾਲੇ ਲੋਕ ਹੈ ਜਾਂ ਜਿੰਨੇ ਪਰਸੈਂਟ ਰਹਿਣ ਵਾਲੇ ਲੋਕ ਬਹੁਤ ਗਿਣਤੀ ਦੇ ਆ, ਵੀ ਉਹ ਕੀ ਇੰਨੇ ਮਨੋਰੋਗੀ ਆ ਵੀ ਉਹ ਆਪਣੀ ਮਾਂ ਦਾ, ਆਪਣੇ ਭੈਣ ਦਾ, ਆਪਣੇ ਭਰਾ ਦਾ ਕਤਲ ਕਰ ਸਕਦੇ ਆ? ਤਵਾਜ਼ਨ ਜਿਹੜਾ ਇੱਕ ਰਾਈਟਰ ਆ, ਮੈਂ ਇਹ ਸਮਝਦਾ ਕਿ ਜਿੰਨੀ ਕੁ ਮੇਰੀ ਸਮਝ ਹੈ, ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਪੜ੍ਹਿਆ, ਪਰ ਜਿੰਨਾ ਕੁ ਮੈਂ ਪੜ੍ਹਿਆ ਜਾਂ ਅਨੁਭਵ ਕੀਤਾ, 60 ਸਾਲ ਦੀ ਉਮਰ ਆ, ਹੁਣ ਸਿੰਗ ਤਾਂ ਨਿਕਲਣੇ ਨਹੀਂ ਵੀ ਮੈਂ ਕੋਈ ਨਵੀਂ ਗੱਲ ਕਰਾਂ, ਵੀ ਉਹ ਪਾਤਰ ਜਿਹੜਾ ਵੀ ਰਾਈਟਰ ਕਹਾਣੀ ਲਿਖੇ ਜਾਂ
ਉਸ ਕਹਾਣੀਕਾਰ ਦਾ ਨਾਂ ਲੈ ਕੇ ਗੱਲ ਕਰੋ, ਕਿਉਂਕਿ ਕਈ ਸਮਝਣਗੇ ਪਤਾ ਨਹੀਂ ਮੈਂ ਲਿਖੀ ਹੈ। ਇਹ ਠੀਕ ਨਹੀਂ, ਉਹਨਾਂ ਦਾ ਨਾਂ ਲਓ।
ਵਰਿਆਮ ਸਿੰਘ ਸੰਧੂ ਦੀ ਕਹਾਣੀ ਸੀ 9 2 11, ਠੀਕ ਹੈ, ਠੀਕ ਹੈ, 9 12 10, ਹਾਂ 9 12 10। ਦੂਜੀ ਕਹਾਣੀ ਉਸੇ ਕਹਾਣੀ ਦੇ ਹਵਾਲੇ ਨਾਲ ਫਿਰ ਛਪ ਗਈ। ਤੇ ਉਹ ਪਾਤਰ ਜਿਹੜਾ ਆ ਅਖੀਰ ਤੇ ਨਾ, ਮਤਲਬ ਉਹ ਕਹਾਣੀ ਸੀਗੀ ਵੀ ਮੈਂ ਹੁਣ ਰੋ ਨਾ ਲਵਾਂ, ਜਿਹੜੀ ਰੀਸੈਂਟਲੀ ਛਪੀ, ਠੀਕ ਹੈ ਜੀ, ਓਕੇ ਭਾਜੀ, ਹਾਂ ਹੁਣ ਰੋ ਨਾ ਲਵਾਂ ਬੰਦਾ, ਵੀ ਸਾਰਾ ਪੰਜਾਬ ਹੀ ਰੋ ਰਿਹਾ ਸੀ ਉਹ ਕਹਾਣੀ ਪੜ੍ਹ ਕੇ, ਪਰ ਮੈਨੂੰ ਇਰੀਟੇਸ਼ਨ ਹੋ ਰਹੀ ਸੀ ਕਹਾਣੀ ਪੜ੍ਹ ਕੇ। ਬੰਦਾ ਚੰਗੀਆਂ ਕਹਾਣੀਆਂ ਲਿਖਣ ਵਾਲਾ ਬੰਦਾ, ਚੰਗੀਆਂ ਗੱਲਾਂ ਕਰਨ ਵਾਲਾ ਬੰਦਾ ਪਾਤਰ ਨੂੰ ਖੜਾ ਕਿੱਥੇ ਕਰਦਾ ਲਿਆਣਗੇ ਉੱਪਰ। ਇਹ ਪੇਸ਼ਕਾਰੀ ਪੰਜਾਬੀ ਦੀ ਆ, ਮਤਲਬ ਪਿੰਡਾਂ ਦੇ, ਅਸੀਂ ਪੇਂਡੂ ਲੋਕ ਆ, ਪਿੰਡ ਦੇ ਵਿੱਚ 30% 40% ਵਸੋਂ ਦਲਿਤਾਂ ਦੀ ਆ, ਸਮਾਜਿਕ ਸਰੋਕਾਰ ਆ, ਖੇਤ ਮਜ਼ਦੂਰ ਹੈ, ਹੋਰ ਰਿਸ਼ਤੇ ਆ, ਜੇ ਬਾਕੀ ਸਮਾਜਿਕ ਨਾ ਵੀ ਹੋਣ, ਕੰਮਕਾਰ ਦੇ ਰਿਸ਼ਤੇ, ਅਸੀਂ ਇੰਨਾ ਵੀ ਨਹੀਂ ਸਮਝ ਸਕਦੇ ਕਿ ਯਾਰ ਪਾਤਰ ਇੰਨੇ ਮਾਨਸਿਕ ਤੌਰ ਤੇ ਬਿਮਾਰ ਹੋਣਗੇ ਵੀ ਕਤਲ ਕਰ ਦੇਣਗੇ।
ਇਸ ਕਿਸਮ ਦੀ ਜਿਹੜੀ ਪੇਸ਼ਕਾਰੀ ਆ, ਉਹ ਤੋਂ ਮੈਨੂੰ ਲੱਗਦਾ ਨਿਰਾਸ਼ਾ। ਇੱਕ ਗੱਲ ਜਿਹੜੀ ਮੈਨੂੰ ਲੋਕ ਪੁੱਛਦੇ ਆ, ਮੈਨੂੰ ਟਾਈਮ ਦੱਸੋ ਤੁਸੀਂ, ਮਤਲਬ ਮੇਰੀ ਮਜਬੂਰੀ ਕੋਈ ਨਹੀਂ। ਹਾਂ, 2-4 ਮਿੰਟ। ਉਹ ਹੈ ਵੀ ਦਲਿਤ ਕਵਿਤਾ ਕਿਉਂ ਕਹਿੰਦੇ ਤੁਸੀਂ? ਉਹ ਮੈਂ ਕਿਹਾ ਯਾਰ, ਜੇ ਬ੍ਰਾਹਮਣ ਸਾਹਿਤ ਹੋ ਸਕਦਾ, ਗੁਰਮਤਿ ਸਾਹਿਤ ਹੋ ਸਕਦਾ, ਇਹ ਕਿਉਂ ਨਹੀਂ ਹੋ ਸਕਦਾ? ਇੱਥੇ ਕਿਉਂ, ਕਾਹਦੀ ਪਾਬੰਦੀ ਹੈ? ਤੇ ਇਹ ਕਿਉਂ ਨਹੀਂ ਹੋ ਸਕਦਾ? ਪਿੰਡਾਂ 'ਚ ਠੱਠੀਆਂ ਵੱਖਰੀਆਂ ਹੋ ਸਕਦੀਆਂ, ਮੁਹੱਲੇ ਵੱਖਰੇ ਹੋ ਸਕਦੇ, ਨਾਂ ਵੱਖਰੇ ਹੋ ਸਕਦੇ, ਪੜ੍ਹੇ ਲਿਖੇ ਬੰਦੇ 1 ਨੰਬਰ 2 ਨੰਬਰ ਦੇ ਤਹਿ ਕੇ ਗੱਲ ਕਰ ਸਕਦੇ, ਕੋਟੇ ਵਾਲੇ ਕਹਿ ਸਕਦੇ, ਹੋਰ ਕਹਿ ਸਕਦੇ। ਇਹ Literature 'ਚ ਫਿਰ ਇਹ ਗੱਲਾਂ ਕਿਉਂ ਨਹੀਂ ਹੋਣਗੀਆਂ? ਜਦੋਂ ਬਾਕੀ ਥਾਵਾਂ ਤੇ ਸਾਰਾ ਕੁਝ ਹੋ ਰਿਹਾ ਹੋਵੇ, ਫਿਰ ਅਸੀਂ ਮਖੌਟਾ ਕਾਹਦੇ ਲਈ ਆਧਾਰ ਹੁੰਦੇ, ਜਿਹੜਾ ਨਕਾਬ ਥੱਲੇ ਕਈ ਕੁਝ ਅਸੀਂ ਕਰੀ ਜਾਈਏ, ਉਹ ਕਿਉਂ ਕਰੀ ਚੱਲੀਏ? ਜੀ ਮੇਰੀ ਬੇਟੀ ਡਾਕਟਰ ਹੈ, ਗਾਇਨੀਕੋਲੋਜਿਸਟ ਹੈ। ਉਹ ਜਦੋਂ ਸ਼ੁਰੂ 'ਚ ਹੋਸਟਲ 'ਚ ਗਈ ਤੇ ਦੋ ਤਿੰਨ ਬੱਚਿਆਂ ਨੂੰ ਇਕੱਠਿਆਂ ਨੂੰ ਕਮਰਾ ਮਿਲਿਆ, ਲੜਕੀਆਂ, ਤਿੰਨ ਲੜਕੀਆਂ ਨੂੰ। ਜਿਹੜਾ ਡਸਟਬਿਨ ਸੀ ਕੂੜੇ ਵਾਲਾ, ਉਹ ਲੜਕੀਆਂ ਦੋਨਾਂ ਦੀ ਕੋਸ਼ਿਸ਼ ਇਹ ਰਹੀ ਕਿ ਉਹ ਲੜਕੀਆਂ ਡਸਟਬਿਨ ਜਿਹੜਾ ਹੈ, ਉਹ ਮੇਰੀ ਬੇਟੀ ਦੇ ਜਿਹੜਾ ਕਾਰਨਰ ਆ, ਜਿਸ ਪਾਸੇ ਉਹਦਾ ਬੈੱਡ ਲੱਗਿਆ, ਉੱਥੇ ਪਿਆ ਰਹੇ। ਇਹ ਮੈਂ ਉਦੋਂ, ਮਤਲਬ ਮੈਂ ਇੱਕ ਅਧਿਆਪਕ ਸੀ, ਮੇਰੇ ਮਨ 'ਚ ਇੱਕ ਸਮਝ ਸੀਗੀ ਵੀ ਇਹ ਗੱਲ ਗਲਤ ਕਿਉਂ ਹੋ ਰਹੀ ਹੈ। ਫਿਰ ਮੈਂ ਉਹ ਜਾ ਕੇ ਵਾਰਡਨ ਨੂੰ ਰਿਕੁਐਸਟ ਕੀਤੀ। ਉਹ ਕਹਿੰਦੇ ਇਹਨਾਂ ਕੀ ਫਰਕ ਪੈਂਦਾ, ਇਹ ਕੂੜੇ ਦਾ ਤਾਂ ਕਿਤੇ ਨਾ ਕਿਤੇ ਰੱਖਣਾ ਹੀ ਹੈ ਉਹ। ਤੇ ਮੈਂ ਕਿਹਾ ਇਹਨੂੰ ਹੋਰ ਕਿਤੇ ਨਹੀਂ ਰੱਖਿਆ ਜਾ ਸਕਦਾ ਜਿਹੜਾ ਡਸਟਬਿਨ? ਇਹਦਾ ਕੀ ਮਤਲਬ ਹੈ? ਮਤਲਬ ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਭੋਗ ਰਹੀਆਂ। ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਪੜ੍ਹ ਰਿਹਾ ਸੀ। ਮੇਰੇ ਨਾਲ ਕੀ ਵਾਪਰਿਆ ਕਿ ਪਹਿਲੇ ਦਿਨ ਹੀ, ਯੂਨੀਵਰਸਿਟੀ ਦਾ ਪਹਿਲਾ ਦਿਨ, ਪਹਿਲਾ ਹੋਸਟਲ ਦਾ ਦਿਨ ਮੇਰਾ, ਤੇ ਜਿਹੜਾ ਉੱਥੇ ਰੂਮ ਸਰਵੈਂਟ ਹੈ, ਉਹਨੇ ਦੋ ਦਰਵਾਜ਼ੇ 'ਚ ਲੱਤਾਂ ਮਾਰ ਕੇ ਮੇਰਾ ਦਰਵਾਜ਼ਾ ਖੋਲ੍ਹਿਆ। ਤੇ ਫਿਰ ਮੈਂ ਲਗਾਤਾਰ ਦੇਖਿਆ ਪੂਰਾ ਹਫ਼ਤਾ ਉਹ ਦਰਵਾਜ਼ਾ ਲੱਤ ਮਾਰ ਕੇ ਖੋਲ੍ਹਦਾ ਰਿਹਾ ਉਹ ਬੰਦਾ। ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਮੇਰਾ ਦੋ ਬੜੇ ਪਿਆਰੇ ਦੋਸਤ, ਗੁਰਤੇਜ ਕਹਾਰ ਵਾਲਾ ਮੇਰਾ ਕਲਾਸ ਫੈਲੋ, ਪਾਲੀ ਭੁਪਿੰਦਰ ਮੇਰਾ ਇੱਕ ਸਾਲ ਸੀਨੀਅਰ ਸੀ। ਮੇਰੇ ਜਾਣ ਤੋਂ ਪਹਿਲਾਂ ਮੇਰੀ ਜਾਤ ਪਹੁੰਚ ਗਈ ਸੀ, ਮੈਂ ਕਿਸ ਜਾਤ ਦਾ ਉੱਥੇ ਹੈਗਾ। ਉੱਥੇ ਉਸ ਡਿਪਾਰਟਮੈਂਟ ਵਿੱਚ ਮੇਰੀ ਜਾਤ ਪਹੁੰਚ ਗਈ, ਮੈਂ ਕਿਸ ਜਾਤ ਦਾ ਹਾਂ, ਕਿਸ ਕੋਟੇ ਚੋਂ ਆਇਆ। ਹਾਲਾਂਕਿ ਨੰਬਰਾਂ ਦੇ ਸਿਲਸਿਲੇ 'ਚ ਮੈਂ ਉਹ ਐਂਟਰੈਂਸ ਟੈਸਟ ਵਿੱਚ ਵੀ ਬਾਕੀਆਂ 'ਚ ਸਭ ਤੋਂ ਜ਼ਿਆਦਾ ਨੰਬਰ ਸੀ ਮੇਰੇ, ਪਰ ਕਿਉਂਕਿ ਮੇਰੇ ਤੇ ਇੱਕ ਟੈਗ ਲੱਗਿਆ ਹੋਇਆ ਸੀ, ਉਸ ਟੈਗ ਤਹਿਤ ਉਹ ਬੰਦੇ ਨੂੰ ਸਭ ਤੋਂ ਪਹਿਲਾਂ ਮੈਸੇਜ ਪਤਾ ਲੱਗਿਆ ਵੀ ਮੈਂ ਕੌਣ ਹਾਂ। ਤੇ ਉਸ ਤੋਂ ਬਾਅਦ ਉਹ ਨੌਕਰ ਨੂੰ ਪਤਾ ਲੱਗਿਆ ਜਿਹੜਾ ਸਾਡੇ ਬਲਾਚੌਰ, ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਸੀਗਾ, ਪਰ ਉਹਦੇ ਮਨ 'ਚ ਸੀਗਾ ਕਿ ਉਹ ਛੋਟੀ ਜਾਤ ਚੋਂ ਨਹੀਂ ਸੀ, ਇਸ ਕਰਕੇ ਉਹ ਬਾਕੀਆਂ ਦੇ ਦਰਵਾਜ਼ੇ ਦਾ ਨੌਕ ਕਰਦਾ ਸੀ, ਪਰ ਮੇਰਾ ਦਰਵਾਜ਼ਾ ਲੱਤ ਨਾਲ ਠੋਕਦਾ ਰਿਹਾ। ਇਸ ਕਿਸਮ ਦੀ ਮਤਲਬ ਬੰਦੇ ਦੀ ਜਦੋਂ ਬਣਤਰ ਹੋਵੇ, ਤੁਹਾਡਾ ਵਿਹਾਰ 'ਚ ਇਸ ਤਰ੍ਹਾਂ ਦੇ ਲੋਕ ਆ ਜਾਣ। ਮੈਨੂੰ ਇੱਕ ਜਦੋਂ ਮੈਂ ਨੈਸ਼ਨਲ ਬੁੱਕ ਟਰਸਟ ਵਿੱਚ ਸੀ ਤਾਂ ਮੈਂ ਸਮਝਦਾ ਰਿਹਾ ਵੀ ਮੁਹੰਮਡਨ ਜਿਹੜੇ ਆ, ਔਰਤਾਂ ਜਿਹੜੀਆਂ ਆ, ਘੱਟ ਗਿਣਤੀ ਜਿਹੜੀ ਆ, ਇਹਨਾਂ ਦਾ ਇੱਕ ਫਰੰਟ ਹੋਊਗਾ, ਇੱਕ ਲਗਭਗ ਇੱਕ ਲਾਈਨ ਤੇ ਇਕੱਠੇ ਹੋਣਗੇ। ਮੈਨੂੰ ਸਾਡਾ ਇੱਕ ਡਿਪਟੀ ਡਾਇਰੈਕਟਰ, ਜਿਹਦੇ ਨਾਲ ਬਾਅਦ ਚ ਮੇਰੀ ਲੜਾਈ ਹੋਈ, ਜਿਹਦੇ ਕਰਕੇ ਮੈਨੂੰ ਨੌਕਰੀ ਛੱਡਣੀ ਪਈ, ਉਸ ਬੰਦੇ ਨੇ ਮੈਨੂੰ ਕਿਹਾ ਕਿ ਜੇ ਚੂੜੇ ਦੀ ਹਾਂਡੀ 'ਚ ਖੀਰ ਹੋਵੇ ਤੇ ਮੁੱਲਾਂ ਨੂੰ ਕੀ ਭਾਅ। ਮੈਨੂੰ ਸਮਝ ਨਹੀਂ ਆਈ ਵੀ ਇਹ ਮੈਨੂੰ ਕਿਉਂ ਸੁਣਾਇਆ।
ਬਹੁਤ ਦਿਨਾਂ ਬਾਅਦ ਮੇਰਾ ਇੱਕ ਕਲੀਗ ਹੁਣ BBC 'ਚ ਕੰਮ ਕਰਦਾ, ਕੁਲਵੰਤ ਕੋਸ਼ੜ, ਉਹਨੇ ਮੈਨੂੰ ਕਿਹਾ ਕਿ ਮੌਲਵੀ ਹੁਣੀ ਇਹ ਕਹਿੰਦੇ ਸੀ, ਉਹਨਾਂ ਨੂੰ ਉਹ ਮੌਲਵੀ ਕਹਿੰਦਾ ਸੀ, ਉਹ ਕਹਿੰਦੇ ਸੀਗੇ ਕਿ ਇਸ ਬੰਦੇ ਨੇ ਬੁੱਲ੍ਹੇ ਸ਼ਾਹ ਦੀ ਇੱਕ ਕਾਫੀ ਦਾ ਗਲਤ ਅਰਥ ਸੁਣਾਏ ਸੀ। ਉਹ ਗਲਤ ਅਰਥ ਕੀ ਸੀਗੇ? ਬੁੱਲ੍ਹੇ ਨੇ ਕਿਤੇ ਕਿਹਾ ਕਿ ਮੁੱਲਾ ਤੇ ਮਸ਼ਾਲਚੀ ਦੋਨਾਂ ਇੱਕੋ ਚਿੱਤ, ਲੋਕਾਂ ਕਰਦੇ ਚਾਨਣਾ ਆਪ ਹਨੇਰੇ ਵਿੱਚ। ਇਹ ਮੈਂ ਕਿਤੇ ਪੜ੍ਹਿਆ ਸੀ ਪ੍ਰੈਸ ਕਲੱਬ ਦੇ ਵਿੱਚ ਪੰਜਾਬੀ ਕਿਸੇ ਹੋਰ ਪ੍ਰਸੰਗ 'ਚ। ਉਸ ਬੰਦੇ ਨੇ ਇੰਡੀਵਿਜੂਅਲ ਲੈ ਕੇ ਇਸ ਤਰ੍ਹਾਂ ਦੇ ਈਡੀਅਮ ਜਿਹੜੇ ਘੜੇ। ਸੋ ਜਦੋਂ ਸਾਡੇ ਕੋਲ ਈਡੀਅਮ ਲਗਾਤਾਰ ਬਣੇ ਹੋਏ ਆ, ਸਾਡੇ ਬੁਝਾਰਤਾਂ ਬਣੀਆਂ ਹੋਈਆਂ, ਕਾਸਟਾਂ ਬਾਰੇ ਲਤੀਫੇ ਬਣੇ ਹੋਏ ਆ, ਲਿਖਤੀ ਤੌਰ ਤੇ ਕਈ ਕੁਛ ਪਿਆ ਹੋਇਆ, ਤੇ ਉਦੋਂ ਮੈਨੂੰ ਲੱਗਦਾ ਦਲਿਤ ਸਾਹਿਤ ਦਾ ਪ੍ਰਸੰਗ ਜਿਹੜਾ ਗੁਰਮੀਤ ਗੱਲ ਕਰਕੇ ਗਿਆ ਵੀ 1992 ਤੋਂ ਬਾਅਦ ਵਿਚਾਰਨ ਦੀ ਲੋੜ ਨਹੀਂ, ਟੋਟਲ ਉਸ ਤੋਂ ਪਹਿਲਾਂ ਵਿਚਾਰਨ ਦੀ ਲੋੜ ਹੈ। ਮੱਧਕਾਲ ਤੋਂ ਲੈ ਕੇ ਅੱਜ ਤੱਕ ਦੇ ਸਾਹਿਤ ਦਾ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਵੀ ਨਿਰੀਖਣ ਹੋਣ ਦੀ ਲੋੜ ਹੈ, ਤਾਂ ਕਿ ਡਾਕਟਰ ਰਾਜਕੁਮਾਰ ਹੋਣਾਂ ਦਾ ਵੱਡਾ ਕੰਮ ਹੈ, ਪਰ ਉਹ ਅੰਗਰੇਜ਼ੀ 'ਚ ਹੋਣ ਕਰਕੇ ਸਾਡੇ ਤੱਕ ਸਿੱਧਾ ਨਹੀਂ ਪਹੁੰਚਦਾ। ਸੋ ਉਹ ਪਹੁੰਚਣਾ ਚਾਹੀਦਾ ਕਿ ਇਸ ਰੂਪ ਵਿੱਚ ਕਿਤੇ ਨਾ ਕਿਤੇ ਆਵੇ ਉਹ, ਤਾਂ ਕਿ ਸਾਨੂੰ ਪਤਾ ਲੱਗ ਸਕੇ। ਮੈਨੂੰ ਨਹੀਂ ਪਤਾ ਕਿ ਮੈਂ ਆਪਣੇ ਟੌਪਿਕ ਤੇ ਬੋਲਿਆ, ਪਰ ਮੈਂ ਅੱਜ ਨਾ ਜਿਹੜੀਆਂ ਗੱਲਾਂ ਸੀ ਮੈਂ ਦਿਲ 'ਚ ਮੇਰੇ ਮਨ 'ਚ ਸੀਗੀਆਂ ਵੀ ਮੈਂ ਕਰਨੀਆਂ ਹੈਗੀਆਂ, ਉਹ ਮੈਂ ਕਰਕੇ ਜਾ ਰਿਹਾ। ਮਿਹਰਬਾਨੀ, ਮਿਹਰਬਾਨੀ।